ਹੋਇ ਕਿਰਪਾਲ ਤਾ ਹਰ ਹਰ ਧਿਆਵੋ, ਹੋਇ ਕਿਰਪਾਲ ਤਾ ਹਰ ਹਰ ਧਿਆਵੋ। ਹੋਇ ਕਿਰਪਾਲ ਤਾ ਹਰ ਹਰ ਧਿਆਵੋ, ਹੋਇ ਕਿਰਪਾਲ ਤਾ ਹਰ ਹਰ ਧਿਆਵੋ। ਗਾਓ ਮੇਰੀ ਰਸਨਾ ਕੀਰਤ ਪ੍ਰਭ ਕੀ, ਗਾਓ ਮੇਰੀ ਰਸਨਾ ਕੀਰਤ ਪ੍ਰਭ ਕੀ। ਕੋਟ ਕਰਮ ਕਰ ਦੇਨਾ ਸੋਧਾ, ਸਾਧ ਸੰਗ ਮਨ ਮੈਂ ਪਰਬੋਧਾ। ਤ੍ਰਿਸ਼ਨ ਨ ਬੁਝੀ ਬਹੁ ਰੰਗ ਮਾਇਆ, ਨਾਮ ਲੇਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਇਆਲਾ, ਤਾ ਨਾਨਕ ਤੋ ਛੁਟੇ ਜੰਜਾਲਾ। ਗਾਓ ਮੇਰੀ ਰਸਨਾ ਕੀਰਤ ਪ੍ਰਭ ਕੀ, ਗਾਓ ਮੇਰੀ ਰਸਨਾ ਕੀਰਤ ਪ੍ਰਭ ਕੀ। ਸੰਤ ਪੈ ਆਪ ਉਧਾਰਨ ਆਇਓ, ਦਰਸ਼ਨ ਭੇਟਤ ਹੋਤ ਪੁਨੀਤਾ, ਹਰ ਹਰ ਮੰਦਰ ਦ੍ਰਿੜਾਇਓ। ਜੀ ਆਪ ਉਦਾਰਨ ਆਇਓ, ਆਪ ਉਦਾਰਨ ਆਇਓ। ਸੰਤਨ ਪੈ, ਸੰਤਨ ਪੈ, ਸੰਤਨ ਪੈ, ਸੰਤਨ ਪੈ, ਸੰਤ ਆਪ ਉਦਾਰਨ ਆਇਓ। ਸੰਤਨ ਆਪ ਉਧਾਰਨ ਆਇਓ, ਆਪ ਉਧਾਰਨ ਆਇਓ। ਦਸਮ ਪੇਟ ਧੋਤ ਪੁਨੀਤਾ, ਹਰ ਹਰ ਮੰਤਰ ਦ੍ਰਿੜਾਇਓ। ਕਾਟੇ ਰੋਗ ਭਏ ਮਨ ਨਿਰਮਲ, ਹਰ ਹਰ ਔਖਦ ਖਾਇਓ। ਅਕਤ ਪਏ ਬਸੇ ਸੁਖ ਥਾਨਾ, ਬਹੁਰ ਨ ਕਤਹੂ ਤਾਇਓ। ਸੰਤ ਪ੍ਰਸਾਦ ਤਰੈ ਲਏ ਰੋਗਾ, ਨਾਨਕ ਲਿਪਤ ਨ ਮਾਇਓ। ਆਪਣੇ ਸੇਵਕ ਕੀ ਜੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਜੀ ਆਪੇ ਰਾਖੈ, ਆਪੇ ਰਾਖੈ। ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਜੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਜੀ ਆਪੇ ਰਾਖੈ, ਆਪੇ ਰਾਖੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜੈ ਜੈ ਕਾਜ ਕਿਰਤ ਸੇਵਕ ਕੀ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ।
ਆਪਣੇ ਸੇਵਕ ਕੋ ਜੀ ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪੈ ਸੇਵਕ, ਤਤਕਾਲ ਹੋਏ ਆਵੈ। ਤਿਸ ਸੇਵਕ ਕੈ ਹਉ ਬਲਿਹਾਰੀ, ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ, ਜਨ ਨਾਨਕ ਪਰਸਣ ਆਵੈ। ਗੈਲ ਸੰਤਾਂ ਦੀ ਕਦੇ ਨਾ ਛੱਡੀ, ਪਿੱਛੇ ਪਿੱਛੇ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀ, ਪਿੱਛੇ ਪਿੱਛੇ ਲੱਗ ਚੱਲੀਏ। ਪਿੱਛੇ ਪਿੱਛੇ ਜੀ ਲੱਗ ਚੱਲੀਏ, ਪਿੱਛੇ ਪਿੱਛੇ ਜੀ ਲੱਗ ਚੱਲੀਏ। ਗੈਲ ਸੰਤਾਂ ਦੀ ਕਦੇ ਨਾ ਛੱਡੀਏ, ਗੈਲ ਸੰਤਾਂ ਦੀ ਕਦੇ ਨਾ ਛੱਡੀਏ। ਕਬੀਰ ਸੰਤ ਕੀ ਗੈਲ ਨਾ ਛੋੜੀਐ, ਮਾਰਗ ਲਾਗਾ ਭੇਟਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੋ ਸਤਿਗੁਰਾਂ ਦੇ ਚਰਨਾਂ 'ਚ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜ ਧੰਨ ਧੰਨ ਬਾਬਾ ਬੀਰਮਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਪੂਰਨਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਮਿੱਠੀ ਨਿੱਘੀ ਯਾਦ ਨੂੰ ਮੁੱਖ ਰੱਖਦੇ ਹੋਏ ਜੋ 3 ਦਿਨ ਦਾ ਸਮਾਂ ਇਸ ਸਥਾਨ 'ਤੇ ਸਾਲਾਨਾ ਬਰਸੀ ਦਾ ਆਪਾਂ ਮਨਾਉਂਦੇ ਹਾਂ, ਜੋ ਅੱਜ ਪਹਿਲਾ ਦਿਨ ਹੈ। ਬਹੁਤ ਮਹਾਂਪੁਰਖਾਂ ਨੇ, ਗੁਰਸਿੱਖ ਪਿਆਰਿਆਂ ਨੇ ਅੱਜ ਹਾਜ਼ਰੀਆਂ ਭਰੀਆਂ ਹਨ। ਜੋ ਇਹ ਸਥਾਨ ਧੰਨ ਧੰਨ ਸੰਤ ਮਹਾਰਾਜ ਬਹੁਤ ਮਹਾਨ ਹਸਤੀ, ਜਿਨ੍ਹਾਂ ਦਾ ਐਡਾ ਤਪ, ਗੁੜਿਆਂ ਵਾਲੇ ਮਹਾਂਪੁਰਖ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਦਰਜਾ 135 ਗੁਰਦੇਵ ਮਹਾਰਾਜ ਤੋਂ ਸਰਵਣ ਕਰਿਆ ਕਰਦੇ। ਜਦੋਂ ਵੀ ਕਦੇ ਮਹਾਰਾਜ ਨੂੰ ਮਿਲਣਾ ਉਹਨਾਂ ਨੇ, ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਬਾਪੂ ਕਿਹਾ ਕਰਨਾ ਕਿ ਤੁਸੀਂ ਬਾਪੂ ਹੋ ਸਾਡੇ। ਤਾਂ ਅੱਗੋਂ ਉਹਨਾਂ ਨੇ ਵੀ ਬਹੁਤ ਪ੍ਰੇਮ ਦੇ ਨਾਲ ਕਿ ਮਹਾਰਾਜ ਨਾ ਤੁਸੀਂ ਆਏਂ ਨਾ ਕਹੋ, ਤੁਸੀਂ ਵੱਡੇ ਹੋ। ਬੜਾ ਪਿਆਰ। ਜਦੋਂ ਇਸ ਨਗਰਾਂ ਦੇ ਵਿੱਚ ਬਾਲੇਵਾਲ ਭੋਗੀਵਾਲ ਸਾਹਿਬ ਆਉਣਾ, ਉਹਨਾਂ ਨੇ ਬਨੇਰੇ 'ਤੇ ਬਹਿ ਜਾ ਕਰਨਾ, ਦਸਮ ਦੀ ਬਾਣੀ ਪੜ੍ਹਿਆ ਕਰਨੀ ਰਾਤ ਨੂੰ, ਸਾਰੀ ਸਾਰੀ ਰਾਤ। ਜਿਹਦੇ ਕੋਠੇ 'ਤੇ ਬੈਠ ਗਏ, ਸਾਰੀ ਰਾਤ ਹੀ ਬਸ ਬਾਣੀ ਪੜ੍ਹੀ ਜਾਣੀ। ਸਾਰੇ ਨਗਰ ਨੂੰ ਪਤਾ ਸੀ ਜਦੋਂ ਬਾਬਾ ਜੀ ਆਉਂਦੇ ਹਨ ਕਿ ਇਹਨਾਂ ਨੇ ਕੋਠੇ 'ਤੇ ਚੜ੍ਹ ਜਾਣਾ ਹੈ, ਵੀ ਸਾਰੀ ਸਾਰੀ ਰਾਤ ਦਸਮ ਦੀ ਬਾਣੀ ਬਸ ਇੱਕ ਮਨ ਇੱਕ ਚਿੱਤ ਹੋ ਕੇ ਨਾਲ, ਜੇ ਕੋਈ ਆ ਗਿਆ ਪ੍ਰੇਮੀ ਪੜ੍ਹ ਭਾਈ ਬਾਣੀ। ਐਸੇ ਮਹਾਂਪੁਰਖਾਂ ਦਾ ਇਸ ਧਰਤੀ ਦੇ ਵਿੱਚ ਆਉਣਾ ਹੋਇਆ। ਉਹ ਮਹਾਨ ਮਹਾਨ ਜੋਤਾਂ ਧੰਨ ਧੰਨ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ, 20ਵੀਂ ਸਦੀ ਦੇ ਅਵਤਾਰ, ਨਾਲ ਹੀ ਬਾਲੇਵਾਲ ਸਾਹਿਬ ਕੋਠੀ ਸਾਹਿਬ ਹੈ। ਜਦੋਂ ਮਹਾਰਾਜ ਸੱਚਖੰਡ ਗਏ, ਕੁਝ ਸਮਾਂ ਪਹਿਲਾਂ ਇਸ ਧਰਤੀ ਵਿੱਚ ਆਏ, ਇਸ ਨਗਰਾਂ ਨੂੰ ਬੜੇ ਭਾਗ ਲਾਏ। ਬਾਲੇਵਾਲ ਭੋਗੀਵਾਲ ਸਾਹਿਬ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਬੜਾ ਤਾਰਨਾ ਕੀਤਾ। ਖਾਸ ਕਰਕੇ ਇਸ ਨਗਰ ਨੂੰ, ਬਾਲੇਵਾਲ ਭੋਗੀਵਾਲ ਨੂੰ ਬਖਸ਼ਿਸ਼ਾਂ, ਕੀਰਤਨ ਦੀਆਂ ਦਾਤਾਂ, ਜੋ ਇਹ ਸਥਾਨ ਵੱਡੇ ਵੱਡੇ ਐਡੇ ਰਚੇ ਹਨ।
ਉਹ ਪਰਿਵਾਰ ਵੀ ਬਿਰਦੀ ਪਰਿਵਾਰ, ਚਾਹੇ ਬਾਲੇਵਾਲ ਸਾਹਿਬ ਤੋਂ ਬਜ਼ੁਰਗ ਹੋਇਆ ਕਰਦੇ ਬਾਬਾ ਜੀ ਗੁਰਦਿਆਲ ਸਿੰਘ ਜੀ ਸਾਹਿਬ, ਜਿਹਨਾਂ ਨੂੰ ਗੁਰਦੇਵ ਮਹਾਰਾਜ ਜੀ ਨੇ ਸਾਹਿਬ ਕਹਿ ਕੇ ਬੁਲਾਇਆ ਕਰਨਾ। ਜੋ ਇਹ ਦੇਣ ਹੈ, ਇਹ ਜੋ ਭੂਮੀ ਉਹਨਾਂ ਨੇ ਦਿੱਤੀ, 7.5 ਵਿਗੇ ਬਾਲੇਵਾਲ ਸਾਹਿਬ ਤੋਂ ਬਾਬਾ ਜੀਆਂ ਦੇ ਪਰਿਵਾਰ ਨੇ ਦਿੱਤੀ, ਬਾਬਾ ਗੁਰਦਿਆਲ ਸਿੰਘ ਜੀਆਂ ਨੇ। ਔਰ 7.5 ਵਿਗੇ ਹੀ ਬਿਰਦੀ ਪਰਿਵਾਰ ਜੋ ਚਾਰੇ ਭਰਾ ਸਨ, ਉਹਨਾਂ ਨੇ ਭਾਈ ਗੁਰਭਗਤ ਸਿੰਘ ਜੀ, ਦਰਸ਼ਨ ਸਿੰਘ ਜੀ, ਬੁਲੰਦ ਸਿੰਘ ਜੀ, ਇਹ ਚਾਰੇ ਭਰਾ, ਤਿੰਨੇ ਚਾਰਾਂ ਦਾ ਬੜਾ ਪਿਆਰ। ਗੁਰਦੇਵ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਸੰਤ ਗੁੜਿਆਂ ਵਾਲਿਆਂ ਦੀ ਯਾਦ ਪਹਿਲਾਂ ਨਾਲ ਜਗ੍ਹਾ ਇੱਧਰ ਵੀ ਲਈ ਗਈ ਕੋਠੀ ਸਾਹਿਬ ਦੇ ਨਾਲ, ਜਿੱਥੇ ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀਆਂ ਨੇ ਬੜਾ ਲੰਮਾ ਸਮਾਂ ਕੀਰਤਨ ਕੀਤਾ, ਸਟੇਜ ਵੱਡੀ ਲੱਗਿਆ ਕਰਦੀ। ਫਿਰ ਉਹ ਸਮਾਂ ਨਾ ਬਣਿਆ, ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ, ਜਿਨ੍ਹਾਂ ਦਾ ਬੜਾ ਇਹ ਦੇਣ ਹੈ ਇਸ ਸਥਾਨ ਨੂੰ, ਗੁਰਦੇਵ ਮਹਾਰਾਜ ਨੇ ਉਹਨਾਂ ਨੂੰ ਕਿਹਾ ਕਿ ਭਾਈ ਆਪਾਂ ਨੇ ਸਥਾਨ ਬਣਾਉਣਾ, ਚਾਹੇ ਕਿਵੇਂ ਕਰੋ ਵੀ ਆਪਾਂ ਨੇ ਭੂਮੀ ਲੈ ਕੇ, ਇਹ ਜ਼ਮੀਨ ਲੈ ਕੇ ਇਹ ਸਥਾਨ ਬਣਾਉਣਾ ਹੈ। ਬਹੁਤ ਸਮਾਂ ਲੰਘਦਾ ਗਿਆ। 2005 ਦੇ ਵਿੱਚ ਫਿਰ ਇਹ ਜੋ ਆਹ ਜਗ੍ਹਾ ਮਿਲੀ, ਇਹਦਾ ਨੀਂਹ ਪੱਥਰ ਰੱਖ ਕੇ ਸੰਤ ਗੁੜਿਆਂ ਵਾਲਿਆਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਉਣਾ ਕੀਤਾ। ਆਓ ਐਸੇ ਮਹਾਨ ਜਿਹੜੇ ਸੇਵਕਾਂ ਨੇ ਸੇਵਾ ਕੀਤੀ, ਮਹਾਰਾਜ ਦਾ ਬਚਨ ਜਿਸ ਤਰ੍ਹਾਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀਆਂ ਨੂੰ ਕਿਸੇ ਪ੍ਰੇਮੀ ਨੇ ਕਿਹਾ ਕਿ ਮਹਾਰਾਜ ਹੁਕਮ ਕਰੋ, ਜਿੰਨੀ ਮਾਇਆ ਕਹੋ, ਜਿੰਨੀ ਵੀ ਤੁਸੀਂ ਹੁਕਮ ਕਰੇਂਗੇ ਹੋ ਅਸੀਂ ਹਾਜ਼ਰ ਕਰ ਦਿੰਦੇ ਹਾਂ। ਤਾਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ ਇੱਕੋ ਬਚਨ ਕੀਤਾ, ਕਹਿੰਦੇ ਭਾਈ ਕੱਲ੍ਹ ਨੂੰ ਤੂੰ ਵੀ ਉੱਠ ਕੇ ਕਹੇਗਾ ਵੀ ਮੈਂ ਬਣਾਇਆ ਹੈ। ਕਹਿੰਦੇ ਅਸੀਂ ਤਾਂ ਇੱਕ ਇੱਕ ਪੈਸਾ ਇਕੱਠਾ ਕਰਕੇ ਜਿੰਨੀ ਵੀ ਸੰਗਤ ਆਉਂਦੀ ਹੈ, ਜਿੰਨੇ ਵੀ ਗੁਰਮੁਖ ਪਿਆਰੇ ਆਉਂਦੇ ਹਨ, ਇੱਕ ਇੱਕ ਪੈਸਾ ਇਕੱਠਾ ਕਰਕੇ ਸਭ ਦਾ ਲਾਉਣਾ ਹੈ। ਤਾਂ ਗੁਰਸਾਗਰ ਦੀ ਧਰਤੀ 'ਤੇ ਮਹਾਰਾਜ ਨੇ ਸਭ ਤੋਂ ਇੱਕ ਇੱਕ ਪੈਸਾ ਇਕੱਠਾ ਕਰਕੇ ਉਹ ਸਥਾਨ ਬਣਾਉਣਾ ਕੀਤਾ। ਫਿਰ ਇਸ ਸਥਾਨ 'ਤੇ ਵੀ ਚਾਹੇ ਬਣਾਉਣ ਨੂੰ ਐਡੇ ਐਡੇ ਪਰਿਵਾਰ ਹਨ, ਅਮੀਰ ਧਨਾਢ ਹਨ, ਪਰ ਲੇਕਿਨ ਅੱਜ ਪਤਾ ਨਹੀਂ ਲੱਗਦਾ ਗੁਰਦੇਵ ਮਹਾਰਾਜ ਦੇ ਉਹ ਬਚਨ ਫਲੀਭੂਤ ਹੋ ਰਹੇ ਹਨ ਕਿ ਭਾਈ ਵਿਦੇਸ਼ਾਂ 'ਚੋਂ ਆ ਕੇ ਇੱਥੇ ਪਤਾ ਨਹੀਂ ਲੱਗਿਆ ਕਰਨਾ ਵੀ ਕੌਣ ਆ ਕੇ ਮਾਇਆ ਦੇ ਗਿਆ।
ਪਤਾ ਨਹੀਂ ਲੱਗਦਾ ਵੀ ਕਿਹਨੇ ਆ ਕੇ ਨਮਸਕਾਰ ਕਰ ਦਿੱਤੀ। ਵੱਡੇ ਵੱਡੇ ਧਨਾਢ ਆ ਕੇ ਉਹ ਗੁਰਦੇਵ ਮਹਾਰਾਜ ਦੇ ਬਚਨ ਵੀ ਆਹ ਮੇਰੀ ਸੇਵਾ, ਆਹ ਮੇਰੀ ਸੇਵਾ ਕਰਾਓ। ਅੱਜ ਦੇਖਦੇ ਹਾਂ ਨਾ ਪਿਛਲੇ ਪਾਸੇ ਨੂੰ ਕਿੰਨਾ ਵੱਡਾ ਜੋ ਸ਼ੈੱਡ ਦੀ ਸੇਵਾ ਹੋ ਰਹੀ ਹੈ ਪਿਛਲੇ ਮੱਝਾਂ ਵਾਸਤੇ। ਸਾਰਾ ਹੀ ਵਿਹੰਗਮੀ ਜਥਾ, ਇਹ ਉਹ ਵਿਹੰਗਮੀ ਜਥਾ ਜਿਨ੍ਹਾਂ ਨੇ ਸਾਰਾ ਘਰ-ਬਾਰ ਛੱਡ ਕੇ ਕੋਈ ਵੀ ਕੋਈ ਪਿਛਲੀ ਤਾਂਘ ਨਹੀਂ, ਜਿੰਨੇ ਵੀ ਵਿਹੰਗਮ ਸਨ। ਇੱਕ ਬਚਨ ਦਾਸ ਦੇ ਯਾਦ ਆਇਆ, ਗਿਆਨੀ ਬਾਬੂ ਸਿੰਘ ਚਾਹੇ ਅੱਜ ਨਹੀਂ ਆਪਣੇ 'ਚ ਹਨ, ਉਹਨਾਂ ਨੇ ਇੱਕ ਬਚਨ ਇਸੇ ਸਟੇਜ 'ਤੇ ਕਿਹਾ ਕਿ ਅਸਲੀ ਪੁੱਤ ਕਮਾਉਣ ਵਾਲੇ ਕਿਹੜੇ ਹਨ? ਇਹ ਵਿਹੰਗਮ ਹਨ, ਜਿਨ੍ਹਾਂ ਨੇ ਕਰਕੇ ਆ ਸਾਰੇ ਸਥਾਨਾਂ 'ਤੇ ਲਾਉਣਾ, ਇੱਕ ਇੱਕ ਰੁਪਈਆ, ਇੱਕ ਇੱਕ ਪੰਜੀ ਇਕੱਠੀ ਕਰਕੇ ਆ ਜਿੰਨੇ ਆਪਾਂ ਦੇਖ ਰਹੇ ਹਾਂ ਐਡੇ ਐਡੇ ਧੌਲਰ, ਇਹ ਸਾਰੇ ਵਿਹੰਗਮੀ ਜਥੇ ਨੇ। ਜਿੱਥੋਂ ਵੀ ਕੋਈ ਇਹ ਨਹੀਂ ਕਿ ਕਿਸੇ ਦੀ ਮੇਰ ਹੈ, ਜਿੰਨੇ ਵੀ ਵਿਹੰਗਮ ਹਨ ਸਭ ਕਿਸੇ ਨੇ 20 ਸਾਲ, 30 ਸਾਲ, 40-40 ਸਾਲ ਜਿਨ੍ਹਾਂ ਨੇ ਛੱਡ ਕੇ ਸਾਰਾ ਘਰ-ਬਾਰ ਮੁੜ ਕੇ ਪਿੱਛਾ ਨਹੀਂ ਦੇਖਿਆ। ਚਾਹੇ ਬਾਬਾ ਜੀ ਬੈਠੇ ਨੇ, ਬਾਬਾ ਜੱਗਾ ਸਿੰਘ ਜੀ ਜਥੇਦਾਰ ਹਨ ਸਾਡੇ ਜਥੇ ਦੇ ਵੀ, ਸੰਤ ਬਾਬਾ ਕੁਲਦੀਪ ਸਿੰਘ ਜੀ ਮੋਨੀ ਜੀ, ਬਾਬਾ ਬਲਜੀਤ ਦਾਸ ਜੀ, ਸਾਰਾ ਸਾਥ ਜਿੰਨੇ ਵੀ ਇਸ ਸਥਾਨ 'ਤੇ, ਚਾਹੇ ਸਾਡੇ 'ਚ ਫੋਰਮੈਨ ਜੀ ਨਹੀਂ ਅੱਜ ਹਨ, ਬੜਾ ਉਹਨਾਂ ਨੇ ਕਿੰਨੇ ਗੁਰੂ ਪਿਆਰਿਆਂ ਦੇ ਨਾਮ ਲਈਏ। ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ, ਸਾਡੇ ਜਥੇ ਜਥੇਦਾਰ, ਜਿਨ੍ਹਾਂ ਨੇ ਸਾਰਾ ਜੀਵਨ ਆ ਮਲਵਈ ਕੀਰਤਨ ਦਾ ਸਾਰੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਅੱਜ ਤੱਕ, ਕਿਉਂਕਿ ਬਹੁਤ ਸਮਾਂ ਦਾਸ ਨੂੰ ਉਹਨਾਂ ਦੀ ਸੇਵਾ ਦੇ ਵਿੱਚ ਰਹਿਣ ਦਾ ਮਿਲਿਆ, ਜਦੋਂ ਵੀ ਕਦੇ ਉਹਨਾਂ ਨੇ ਬੋਲਣਾ, ਬਚਨ ਕਰਨਾ, ਭਾਈ ਕੀਰਤਨ ਕਰੋ, ਬਾਣੀ ਪੜ੍ਹੋ। ਇਸ ਨਗਰ ਦੇ ਵਿੱਚ ਬਾਲੇਵਾਲ ਭੋਗੀਵਾਲ ਸਾਹਿਬ ਦੇ ਜਦੋਂ ਗੁਰਦੇਵ ਮਹਾਰਾਜ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਆਏ ਪਹਿਲੀ ਦਫਾ, ਜੋ ਸਾਹਮਣੇ ਆਪਾਂ ਦਰਬਾਰ ਸਾਹਿਬ ਦੇਖਦੇ ਹਾਂ, ਗੁਰਦੁਆਰਾ ਸਾਹਿਬ ਬਣਿਆ, ਉਸ ਜਗ੍ਹਾ 'ਤੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ। ਸਾਰਾ ਹੀ ਨਗਰ ਬੜਾ ਇਸ ਨਗਰ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਘਰ ਘਰ ਗੁਰਦੇਵ ਮਹਾਰਾਜ ਦਾ ਵੀ ਵਚਨ, ਸੰਤ ਮਹਾਰਾਜ ਬਾਬਾ ਅਤਰ ਸਿੰਘ ਦਾ ਵਚਨ ਹੈ ਕਿ ਭਾਈ ਘਰ ਘਰ ਕੀਰਤਨੀਆ ਹੋਊ। ਕੁਦਰਤੀ ਗੁਰਦੇਵ ਮਹਾਰਾਜ ਦਾ ਇਸ ਨਗਰ ਦੇ ਵਿੱਚ ਜਦੋਂ ਆਉਣਾ ਹੋਇਆ, ਸਾਰਾ ਹੀ ਕੀਰਤਨ ਜਥਾ ਕਰ ਰਿਹਾ, ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਕੀਰਤਨ ਕਰ ਰਹੇ ਸਨ। ਜਦੋਂ ਮਹਾਰਾਜ ਦਰਬਾਰ ਦੇ ਵਿੱਚ ਆਏ, ਗੁਰਦੇਵ ਮਹਾਰਾਜ ਦੇਖਿਆ ਵੀ ਐਡਾ 40-50 ਸਿੰਘ ਜਥੇ ਦੀ ਬੈਠੇ ਹਨ। ਦੇਖ ਕੇ ਮਹਾਰਾਜ ਦੀ ਬੜੀ ਖੁਸ਼ੀ ਹੋਈ ਕਿ ਐਡਾ ਇਹ ਨਗਰ ਦੇ ਵਿੱਚ ਐਡਾ ਭਾਰੀ ਜਥਾ।
ਮਹਾਰਾਜ ਇਸ ਸਥਾਨਾਂ ਤੇ ਆਏ, ਜਦੋਂ ਆ ਕੇ ਦਰਸ਼ਨ ਕੀਤੇ, ਬਚਨ ਵੀ ਕੀਤਾ, ਉਸ ਦਿਨ ਤੋਂ ਸੰਤ ਬਾਬਾ ਕਰਮ ਸਿੰਘ ਜੀ, ਬਾਬਾ ਪਹਾੜਾ ਸਿੰਘ ਜੀ, ਬਚਿੱਤਰ ਸਿੰਘ ਜੀ, ਜਿਹਨਾਂ ਬਰਖਤ ਜੀ ਕਿਹਾ ਕਰਦੇ, ਭਗਵੰਤ ਸਿੰਘ ਜੀ, ਰਾਗੀ ਜੀ, ਬੜੇ ਗੁਰਮੁਖ ਪਿਆਰੇ ਦਰਸ਼ਨ ਕਰਨ ਦਾ ਸਮਾਂ ਮਿਲਿਆ। ਇੱਕ ਬਾਬਾ ਜੀ ਹੋਇਆ ਕਰਦੇ ਬਾਬਾ ਮੱਘਰ ਸਿੰਘ ਜੀ ਬਾਲੇਵਾਲ ਦੇ, ਉਹਨਾਂ ਦੇ ਬੜੀ ਬਾਣੀ ਕੰਠ ਸੀ। ਆਸਾ ਦੀ ਵਾਰ ਉਹਨਾਂ ਨੇ ਪੌੜੀ ਪੜ੍ਹਿਆ ਕਰਨੀ। ਜਿਸ ਤਰ੍ਹਾਂ ਬਾਬਾ ਜੀ ਬਾਬਾ ਦਲਬਾਰਾ ਸਿੰਘ ਜੀ ਸਿਉੜਾ ਸਾਹਿਬ ਤੋਂ ਸਨ, ਉਹਨਾਂ ਨੇ ਇੱਕੇ ਬਚਨ ਕਰਿਆ ਕਰਨਾ, ਦਾਸ ਦੇ ਯਾਦ ਹੈ, ਦਾਸ ਦੀ।